ਆਪਣਾ ਕਿੰਨਾ ਟਾਈਮ ਲੱਗ ਜਾਏਗਾ?
ਹਾਂਜੀ,
ਕਿੰਨਾ ਟਾਈਮ ਲੱਗ ਜਾਏਗਾ? ਨਾਂ ਲਿਖਿਆ ਹੋਇਆ
ਬਸ ਇਹ ਤੋਂ ਬਾਅਦ ਕਿਹੜਾ ਸੀ ਤੁਹਾਡਾ? ਮੈਂ ਕੋਈ ਦੇਖੀ
ਬਾਬਾ ਭੁਪਿੰਦਰ ਸਿੰਘ, ਬਾਬਾ ਗੁਰਮੁਖ ਸਿੰਘ।
ਹਾਂ ਠੀਕ ਹੈ ਜੀ, ਇਹ ਤੋਂ ਬਾਅਦ ਮੈਂ ਬੈਠ ਜਾਓ ਬਸ, ਕੋਈ ਨਹੀਂ ਕੋਈ।
ਚਲੋ ਜਲਦੀ ਜਾਣਾ,
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੀ ਬਹੁਤ ਖੁਸ਼ੀ ਹੋਈ ਕਿਉਂਕਿ ਜਿੱਦਣ ਪਹਿਲੇ ਦਿਨ ਸ਼ੰਭੂ ਬਾਰਡਰ ਤੇ ਸਾਰੇ ਭਰਾ ਇਕੱਠੇ ਹੋ ਕੇ ਗਏ ਸੀ, ਸਾਡੀ ਵੀ ਡਿਊਟੀ ਲੱਗੀ ਸੀ, ਅਸੀਂ ਵੀ ਗਏ ਸੀ ਆਪਦਾ ਫਰਜ਼ ਸਮਝ ਕੇ। ਉਸ ਦਿਨ ਜੋ ਜਜ਼ਬਾ ਉੱਥੇ ਦੇਖਣ ਨੂੰ ਮਿਲਿਆ ਸੀ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਹੋਈ ਸੀ ਜਿਹੜੀ, ਉਹਨਾਂ ਵਿੱਚ ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਸੀ ਕਿ ਆਪਾਂ ਜਿਹੜਾ ਦਿੱਲੀ ਦਾ ਜਿਹੜਾ ਘਿਰਾਓ ਕਰਨਾ ਹੈ ਛੱਬੀ ਸਤਾਈ ਦੇ ਨੇੜੇ ਕਰਾਂਗੇ ਨਵੰਬਰ ਦੇ। ਉਸ ਵੇਲੇ ਦਿਲ ਦੇ ਵਿੱਚ ਇੱਕ ਛੋਟਾ ਜਿਹਾ ਸ਼ੱਕ ਸੀਗਾ ਵੀ ਕਿਤੇ ਇੰਨਾ ਲੰਮਾ ਜਿਹੜਾ ਸਮਾਂ ਪੈ ਰਿਹਾ, ਕਿਤੇ ਉਹਦੇ ਵਿੱਚ ਜਿਹੜਾ ਜੋਸ਼ ਆ ਉਹ ਠੰਡਾ ਤਾਂ ਨਹੀਂ ਹੋ ਜਾਊਗਾ। ਪਰ ਸਹੁੰ ਲੱਗੇ ਦਿਲੋਂ ਕਹਿੰਦਾ ਕਿ ਦਿਲ ਨੂੰ ਖੁਸ਼ੀ ਹੋਈ ਜਦੋਂ ਸਾਰੇ ਭਰਾਵਾਂ ਨੇ ਰਲ ਕੇ ਇੱਧਰ ਨੂੰ ਚੜ੍ਹਾਈ ਕੀਤੀ, ਜਿਹੜੇ ਬੈਰੀਕੇਡ ਸੀ ਉਹ ਲੱਭੇ ਨਹੀਂ ਕਿੱਧਰ ਗਏ। ਸੋ ਇੱਕ ਵਾਰੀ ਜ਼ੋਰਦਾਰ ਤਾੜੀ ਤੁਸੀਂ ਆਪਣੇ ਹੌਸਲੇ ਲਈ ਮਾਰ ਦਿਓ। ਦਿਲੋਂ ਸਲੂਟ ਹੈ ਤੁਹਾਨੂੰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਸੋ ਦੋਸਤੋ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਜੋ ਸਟੇਜ ਦੀ ਮਰਿਆਦਾ ਆ ਉਹਦੇ ਅਕੋਰਡਿੰਗ ਜਿੰਨਾ ਮੈਨੂੰ ਦੱਸਿਆ ਆ, ਬਸ ਇੰਨਾ ਕਹਿਣਾ ਚਾਹੁੰਦਾ ਕਿ ਇਹ ਜੋ ਮੋਰਚਾ ਇਹ ਬਹੁਤ ਪਵਿੱਤਰ ਆ, ਇਹ ਸਾਡੀ ਜ਼ਮੀਨਾਂ ਦਾ ਸਵਾਲ ਆ, ਸਾਡੀ ਮਾਂ ਦਾ ਸਵਾਲ ਆ, ਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਲੜਨਾ। ਸਾਰੇ ਭਰਾਵਾਂ ਨੇ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ, ਸਾਰੇ ਇਕੱਠੇ ਖੜੇ ਨੇ। ਇੱਕ ਦੋ ਚੀਜ਼ਾਂ ਜੋ ਮੈਂ ਆਪਣੇ ਵੱਲੋਂ ਤੁਹਾਨੂੰ ਫਰਿਆਦ ਕਰਨਾ ਚਾਹੁੰਦਾ ਕਿ ਜਦੋਂ ਇੱਧਰ ਨੂੰ ਆ ਰਹੇ ਸੀ ਸਾਡੇ ਨੌਜਵਾਨ ਬੜੇ ਵਧੀਆ ਤਰੀਕੇ ਨਾਲ ਆਪਣੀ ਸੇਵਾ ਨਿਭਾ ਰਹੇ ਨੇ, ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਨੇ, ਔਰ ਜਿੰਨਾ ਕੁ ਇੱਥੇ ਆਸੇ-ਪਾਸੇ ਬੋਤਲਾਂ ਜਾਂ ਜੋ ਸਮਾਨ ਜਿਹੜਾ ਰੱਦੀ ਦਾ ਡਿੱਗ ਰਿਹਾ ਆ ਉਹਨੂੰ ਸਾਫ਼ ਵੀ ਕਰ ਰਹੇ ਨੇ। ਇਹ ਮੈਂ ਬੇਨਤੀ ਕਰੂੰਗਾ ਕਿਉਂਕਿ ਆਪਾਂ ਦਿੱਲੀ ਆਏ ਆ ਔਰ ਜੋ ਮੈਨੂੰ ਪਤਾ ਲੱਗਾ ਕਿ ਆਸੇ-ਪਾਸੇ ਦੇ ਘਰਾਂ ਵਾਲਿਆਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਸਾਡੇ ਲਈ ਖੋਲ੍ਹਤੇ ਆ, ਉਹਨਾਂ ਨੇ ਆਪਣੇ ਵਾਸ਼ਰੂਮ ਯੂਜ਼ ਕਰਨ ਵਾਸਤੇ ਸਾਨੂੰ ਦਿੱਤੇ ਆ, ਤੇ ਅਸੀਂ ਵੀ ਆਪਦੀ ਡਿਊਟੀ ਸਮਝ ਕੇ ਉਹਨਾਂ ਨੂੰ ਓਨਾ ਕੁ ਕਲੀਨ ਰੱਖੀਏ, ਸਾਫ਼ ਰੱਖੀਏ ਕਿ ਜਦੋਂ ਜਾਈਏ ਤਾਂ ਉਹ ਸਾਨੂੰ ਯਾਦ ਕਰਨ ਕਿ ਸਾਡੇ ਭਰਾ ਆਏ ਸੀ। ਪਿੱਛੇ ਖਾਲਸਾ ਟੀਵੀ ਵਾਲਿਆਂ ਨੇ ਲੰਗਰ ਲਾਇਆ ਹੋਇਆ ਸੀ, ਥੋੜੇ ਦਿਨ ਪਹਿਲਾਂ ਮੈਂ ਆਇਆ ਸੀ ਉਦੋਂ ਵੀ ਬੜੀ ਵਧੀਆ ਗੱਲ ਲੱਗੀ ਕਿ ਜੋ ਗੁਰੂ ਨਾਨਕ ਸਾਹਿਬ ਦਾ ਜੋ ਲੰਗਰ ਚੱਲਦਾ ਆ, ਕਿ ਪਹਿਲੀ ਵਾਰੀ ਇਹ ਹੋਇਆ ਕਿ ਜੋ ਇੱਥੇ ਜੋ ਪ੍ਰਵਾਸੀ ਸਾਡੇ ਮਜ਼ਦੂਰ ਭਰਾ ਇੱਥੇ ਰਹਿੰਦੇ ਨੇ, ਉਹਨਾਂ ਨੇ ਦੱਸਿਆ ਕਿ ਪਿਛਲੇ ਸੱਤਰ ਸਾਲ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਸਾਨੂੰ ਕਿਸੇ ਨੇ ਇੰਨਾ ਰੱਜਵਾਂ ਭੋਜਨ ਦਿੱਤਾ ਆ, ਅਸੀਂ ਢਿੱਡ ਭਰ ਕੇ ਖਾਧਾ। ਸੋ ਇਸ ਤੋਂ ਬਾਅਦ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ। ਸੋ ਇਹੀ ਬੇਨਤੀ ਕਰੂੰਗਾ ਜੀ, ਡਟੇ ਰਹੋ, ਅਸੀਂ ਜਿੰਨੀ ਜੋਗੇ ਆ ਤੁਹਾਡੇ ਨਾਲ ਆ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਔਰ ਇੱਕ ਜਿਹੜੀ ਜ਼ਰੂਰੀ ਬੇਨਤੀ ਇਹ ਸੀ ਕਿ ਕਈ ਵਾਰੀ ਕੋਈ ਅਫਵਾਹਾਂ ਉੱਡਦੀਆਂ ਨੇ ਕਿ ਇੱਥੇ ਕੋਈ ਚੜ੍ਹਾਈ ਹੋਣ ਲੱਗੀ ਆ ਜਾਂ ਸਾਡੇ ਨਾਲ ਧੱਕਾ ਹੋਣ ਲੱਗਾ। ਸੋ ਇੱਕ ਸਾਰੀ ਕਮੇਟੀ ਵੱਲੋਂ ਬੇਨਤੀ ਹੈ ਕਿ ਜਿਹੜੀ ਚੀਜ਼ ਸਟੇਜ ਤੇ ਅਨਾਉਂਸ ਕੀਤੀ ਜਾਂਦੀ ਆ, ਉਹੀ ਨਿਊਜ਼ ਨੂੰ ਸੱਚ ਮੰਨਿਆ ਜਾਵੇ ਜੋ ਇੱਥੋਂ ਅਨਾਉਂਸ ਕੀਤੀ ਜਾਂਦੀ ਆ, ਜੋ ਕਮੇਟੀ ਵਾਲੇ ਤੁਹਾਨੂੰ ਆਪਣਾ ਮੈਸੇਜ ਦੇਣਾ ਚਾਹੁੰਦੇ ਨੇ, ਕਿਉਂਕਿ ਜਿਸ ਗਿਣਤੀ ਵਿੱਚ, ਜਿਸ ਤਾਦਾਦ ਵਿੱਚ ਸਾਡੇ ਭਰਾ ਇੱਥੇ ਬੈਠੇ ਨੇ, ਇੰਨਾ ਸੌਖਾ ਨਹੀਂ ਹੈਗਾ ਕਿ ਸਾਡੇ ਤੇ ਕੋਈ ਚੜ੍ਹਾਈ ਕਰਕੇ ਆ ਜਾਊਗਾ। ਤੁਹਾਡੇ ਹੌਸਲੇ ਬੁਲੰਦ ਨੇ, ਵਾਹਿਗੁਰੂ ਇਦਾਂ ਹੀ ਬੁਲੰਦ ਰੱਖੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ।